ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਹੀਂ ਸੌਰੀ ਸ਼ਹਿਰ ਕੋਟਕਪੂਰੇ ਦੇ ਵਿੱਚ ਚੋਪੜੇ ਮੁਹੱਲੇ ਦੇ ਵਿੱਚ, ਤੇ ਯਾਰਾਂ ਦਾ ਯਾਰ ਬਾਈ ਅਮਨਦੀਪ ਕੋਲੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਜਦੋਂ ਬਾਈ ਅਮਨਦੀਪ ਕੋਲੇ ਆਏ ਹੋਈਏ ਤੇ ਤੋਕੜਾਂ ਗੱਬਣਾ ਮਈਆਂ ਨਾ ਹੋਣ, ਗੱਲ ਟਿਕਾਣੇ ਨਹੀਂ ਲੱਗਦੀ। ਤੇ ਫਿਰ ਕੱਲੀਆਂ ਤੋਕੜਾਂ ਗੱਬਣਾ ਨਹੀਂ, ਪੀਸ ਵੀ ਮਾਲਾ ਬ੍ਰਾਂਡਡ ਹੋਣ, ਫਿਰ ਗੱਲ ਟਿਕਾਣੇ ਲੱਗਦੀ। ਅੱਜ ਫਿਰ ਆਜੋ ਮਿੱਤਰੋ, ਇੱਕ ਤੁਹਾਡੇ ਕਰਾਂਗੇ ਇੱਛਾ ਪੂਰੀ, ਲੈ ਕੇ ਆਇਆ ਤੁਹਾਡੇ ਲਈ ਮੱਝ ਪੂਰੀ, ਤੇ ਇੱਕ ਤੁਹਾਨੂੰ ਮੈਂ ਵਿਖਾਉਣੀ ਆ ਹਾਥੀ ਵਰਗੀ ਪੂਰੀ ਬੜੀ। ਇੱਕ ਭਰਾ ਕੱਲ ਕਹਿੰਦਾ ਸੀ ਜਿੰਨੇ ਮਰਜ਼ੀ ਸਾਬਿਆ ਪੈਸੇ ਲਵਾ ਦੀ, ਤੋਕੜ ਗੱਬਣ ਤੇ ਹੀ ਰੱਜ ਕੇ ਲਾ ਦੂੰਗਾ, ਪਰ ਮੈਂ ਦੱਸੀ ਕੋਈ ਟਿਕਾਣੇ ਦੀ ਆ। ਚੱਕ ਮਿੱਤਰਾ, ਪੈਸੇ ਤੂੰ ਆਪਦੀ ਸਮਝ ਨਾਲ ਲਾਉਣੇ ਆ, ਲੈਣੀ ਤੂੰ ਆਪਦੀ ਸਮਝ ਨਾਲ ਆ, ਪਰ ਮੈਨੂੰ ਮੈਂ ਟਿਕਾਣੇ ਦੀ ਲੱਗੀ। ਆਵਾਜ਼ ਵਿੱਚ ਥੋੜੀ ਜਿਹੀ ਦਿੱਕਤ ਆਊਗੀ ਕਿਉਂਕਿ ਬਾਈ ਜਿਹੜੇ ਮੇਰੇ ਮੈਕ ਅੰਦਰਲੇ ਆ ਨਾ, ਉਹ ਥੋੜੇ ਜਿਹੇ ਸਰਵਿਸ ਵਾਲੇ ਆ, ਹੁਣ ਉਹ ਜਾਮ ਹੋਏ ਪਏ ਆ। ਤੇ ਗੱਲਬਾਤ ਕਰਦੇ ਆਪਾਂ ਬਾਈ ਅਮਨ ਦੇ ਨਾਲ। ਬਾਈ ਅਮਨਦੀਪ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ?
ਐ ਚੜ੍ਹਦੀ ਕਲਾ ਬਾਈ।
ਚਲੋ ਸ਼ੁਕਰ ਆ ਬਾਈ। ਤੇ ਅੱਜ ਜਾਨਵਰ ਚਾਰ ਬਾਈ ਹਨਾ?
ਚਾਰ।
ਚਾਰ ਐ ਵੀ ਅਮਨਦੀਪ ਬਾਈ, ਤੇਰੇ ਮੈਕ ਤਾਂ ਠੀਕ ਆ, ਮੇਰੇ ਮੈਕ ਹੈਗੇ ਡਾਊਨ ਥੋੜੇ ਜਿਹੇ ਅੰਦਰ, ਇੰਨੀ ਸਰਵਿਸ ਹੋਣ ਵਾਲੀ ਆ। ਤੇ ਪਹਿਲੇ ਨੰਬਰ ਤੇ ਜਿਹੜੀ ਬੂਰੀ ਆ ਬਾਈ, ਕਿੰਨੇ ਚਿਰ ਦੀ ਗੱਭਣਾ ਕੀ?
ਬੂਰੀ ਨੂੰ ਬਾਈ 7 ਮਹੀਨਾ ਚੱਲੀ ਜਾਂਦਾ।
ਸੱਤਵਾਂ ਮਹੀਨਾ ਚੱਲੀ ਜਾਂਦਾ ਹੈ।
ਹਾਂ, ਦੁੱਧ ਡਰਾਈ ਆ।
ਠੀਕ ਆ ਬਾਈ, ਦੁੱਧ ਤਾਂ ਫਿਰ ਡਰਾਈ ਹੋਣੀ ਆ ਬਾਈ ਹਨਾ? ਠੀਕ ਆ ਬਾਈ, ਝੋਟੀ ਬੜੀ ਸੁਨੱਖੀ ਆ ਨਾ ਬਾਈ।
ਹਾਂ, ਪਹਿਲਾ ਸੂਆ, ਦੂਜੇ ਸੂਗੀ ਇਹ।
ਦੂਜੇ ਸੂਏ ਲਈ ਗੱਭਣਾ ਹੁਣ ਹੈ।
ਹਾਂ, ਦੂਜੇ ਲਈ ਗੱਭਣ
ਠੀਕ ਆ ਬਾਈ, ਦੁੱਧ ਦਾ ਤਾਂ ਪੁੱਛਿਆ ਹੀ ਮਾਲਕਾਂ ਤੋਂ ਕਿੰਨਾ ਕੁ ਦੇਤਾ।
ਬਾਈ।
ਲੈ ਮਿੱਤਰੋ, ਬੂਰੀ ਦੇ ਲਿਬਾਸ ਲਬੂਸ ਵੇਖੋ ਕਿੰਨਾ ਚੰਗਾ, ਬੜੀ ਚੰਗੀ ਤਿਆਰੀ ਕਰੂਗੀ ਬਾਈ ਹਨਾ। ਮੈਂ ਵੀ ਇਸ ਟਿਕਾਣੇ ਦੀ ਆ ਝੋਟੀ ਬਾਈ। ਕਿੰਨੇ ਦੀ ਅਮਨਦੀਪ ਬਾਈ?
ਇਹਦਾ ਯਾਰ ਸਾਰਾ ਮੁੱਲ ਜਿੰਨਾ ਮਰਜ਼ੀ ਕਰਾਈ ਜਾਵੇ ਕੋਈ 90 ਕਰਾ, 95 ਕਰਾ ਲਾ, 85,000 ਝੋਟੀ ਦੇ।
ਹਾਂ, 85,000 ਦੀ ਵਿੱਚੋਂ ਲਾਡ ਪਿਆਰ ਮੇਰਾ।
ਹਾਂ, ਉਹ ਹੋ ਜਾਊਗਾ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀ ਬਣੇ, ਖੋਲ ਦੇ ਬਾਈ ਬਣ ਕੇ ਇਹਨੂੰ। ਲੈ ਵੀ ਮਿੱਤਰੋ, ਬੂਰੀ ਝੋਟੀ ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਲਈ ਗੱਬਣ, ਸੱਤਵਾਂ ਮਹੀਨਾ ਇਹਨੂੰ ਚੱਲੀ ਜਾਂਦਾ ਵਾ। ਦੁੱਧੋਂ ਇਹ ਕਰਮਾਂ ਵਾਲੀ ਡਰਾਈ ਆ। ਲਿਬਾਸ ਬਹੁਤ ਚੰਗਾ ਵਾ, ਕਿਉਂਕਿ ਲਿਬਾਸ ਦਾ ਮਤਲਬ ਇਹ ਹੁੰਦਾ ਮਿੱਤਰੋ ਥੱਲੇ ਮਾਸ ਹੋਊਗਾ ਤੇ ਲੇਵਾ ਬਣਾਊਗੀ, ਉਹ ਇਹਦੇ ਥੱਲੇ ਬਹੁਤ ਚੰਗਾ ਵਾ ਮਿੱਤਰੋ ਕਰਮਾਂ ਵਾਲੀ ਦੇ ਥੱਲੇ।
ਇਹ ਬੱਤੇ
ਬਾਕੀ ਤਿਲਾਂ ਵਾਲੀ ਬੂਰੀ ਮੈਂ ਆ ਬਾਈ, ਓਕੇ ਦੀ ਰਿਪੋਰਟ ਮੈਂ ਆ। ਨਵਾਂ ਹਾਣ, ਜਵਾਨੀ ਜੋਸ਼ ਦੇ ਵਿੱਚ ਝੋਟੀ ਪਾਲੀ ਸੰਭੀ, ਵਜਨ ਵਾਲੀ, ਜਾਨ ਵਾਲੀ, ਸ਼ਾਨਦਾਰ ਝੋਟੀ ਆ। ਕਹਿਣ ਤੋਂ ਭਾਵ ਇਹ ਆ ਵੀ ਬਰੀਕੀ ਬਰੂਕੀ ਝੋਟੀ ਦੇ ਵਿੱਚ ਬੜੀ ਚੰਗੀ ਆ ਮਿੱਤਰੋ, ਦੇਖੋ ਕਿਹਨਾਂ ਦੀ ਤੁਸੀਂ। ਓਕੇ ਆ ਜਮਾਂ ਬਾਈ।
ਹਾਂ ਬੱਤੇ
ਨਹੀਂ ਠੀਕ ਆ ਅਮਨਦੀਪ ਬਾਈ, ਕੋਈ ਚੀਜ਼ ਤਾਂ ਬਣੂਗੀ ਤਿਆਰ ਹੋ ਕੇ, ਇੱਦਾਂ ਨਹੀਂ ਗੱਲ ਹੈਗੀ ਵੀ ਕੋਈ ਲੈ ਗਿਆ ਤੇ ਗੱਲ ਨਾ ਬਣੂਗੀ, ਜਾਂ ਰੱਖਣੀ ਹੈ ਜਾਂ ਵੇਚਣੀ, ਉਹ ਗੱਲ ਆਪਦੀ ਕਿਸਮਤ ਤੇ ਡਿਪੈਂਡ ਆ। ਅਣਜਾਣ ਜਿੱਥੇ ਇਹਦਾ ਲਿਖਿਆ ਹੋਇਆ ਉੱਥੇ ਜਾਊਗੀ ਕਰਮ ਵਾਲੀ, ਪਰ ਝੋਟੀ ਟਿਕਾਣੇ ਦੀ। ਆਪਾਂ 82 ਦੀ ਆਖਿਆ ਨਾ ਬਾਈ?
85,000 ਬਸ ਕਰਦੇ ਆ, ਕੋਈ ਨਹੀਂ ਸਰ, ਮਾਨ ਦਾ ਬੰਦਾ ਨਹੀਂ ਮੋੜ ਦੇਗੇ ਆਪਾਂ।
85 ਦੀ, ਦੇਣ ਲੈਣ ਵਾਲਾ ਮਨ 82 ਦਾ ਕਰ ਦਈਏ। ਠੀਕ ਆ ਬਾਈ, ਠੀਕ ਆ ਬਾਈ। ਆਹ 2 ਨੰਬਰ ਵਾਲੀ ਝੋਟੀ ਬਾਈ।
2 ਨੰਬਰ ਬਾਈ ਝੋਟੀ ਹੈਗੀ ਆ, ਪਹਿਲਣ ਇਹ ਵੀ ਆ ਤੇ ਗੱਭਣ 7 ਮਹੀਨੇ ਦੀ ਹੈ।
ਠੀਕ ਆ ਬਾਈ, ਇਹ ਵੀ 7ਵੇਂ ਮਹੀਨੇ ਦੀ ਆ।
ਸੱਤਾਂ ਦੀ ਆ ਗੱਭਣ।
ਠੀਕ ਆ ਬਾਈ, ਚੱਪੀ ਮੀਣੀ ਆ ਹਨਾ?
ਇਹ ਨਹੀਂ ਹੈ ਮੈਂ, ਇਹ ਦੋਨੇ ਸੰਗ ਹਿਲਦੇ ਵੇ ਆਵੇ,
ਅੱਛਾ ਹਿਲਦੇ ਆ, ਕਿਆ ਬਾਤ ਆ ਬਾਈ। ਓਕੇ, ਮੀਣੀ ਆ ਬਾਈ ਮਿੱਤਰੋ, ਦੋਵੇਂ ਹਿਲਦੇ।
ਦੋਨੇ ਹਿਲਦੇ ਆ।
ਠੀਕ ਆ ਬਾਈ,
ਚੌਗੀ ਆ ਮੂੰਹ ਬਈ ਜੇ।
ਚੌਗੀ ਆ ਮੂੰਹ, ਕਿਆ ਬਾਤ ਆ ਬਾਈ।
ਹਾਂ, ਝੋਟੀ ਵੇ ਨਾ ਉੱਚੀ ਆ ਬਈ।
ਕੱਦ ਕੁੱਦ ਵੇਲ ਦੀ ਬਾਡੀ ਦੀ ਪੱਧਰੀ ਬਹੁਤ ਆ।
ਹਾਂ
ਲੇਵਾ ਲੂਵਾ ਇਹ ਵੀ ਬਹੁਤ ਬਣਾਉਂਦੀ ਹੋਊਗੀ ਬਾਈ
ਬਈ, ਇਹਨਾਂ ਝੋਟੀਆਂ ਕੋਈ ਮੰਨੇ ਨਾ ਮੰਨੇ, ਪਹਿਲੇ ਸੂਏ ਨੇ 15 ਕਿਲੋ ਦਿੱਤਾ।
ਇਹਨੇ। ਝੋਟੀ ਜਾਤ ਵਾਲੀ ਬਹੁਤ ਆ ਬਾਈ।
ਹਾਂ, ਪਹਿਲੇ ਸੂਏ
ਆਓ ਅਗਲਾ ਆਪਦੀ ਮੰਨੇ ਸਮਝ ਲਵੇ ਨਾ ਲਵੇ, ਪਰ ਦੱਸਣਾ ਫਰਜ਼।
ਉਹ ਕਾਗਦੀ ਮਰਜ਼ੀ ਆ।
ਹਾਂ ਨਹੀਂ ਬਈ, ਥਾਣੀ ਦੋ ਝੋਟੀ ਨੂੰ ਨਹੀਂ ਪੁੱਤ, ਥਣ ਵਿਖਾਈ ਇਹਨੂੰ।
15 ਕਿਲੋ ਚੋਇਆ ਮਾਲਕਾਂ ਨੇ,
ਵੇਖੋ ਲੈ ਝੋਟੀ, ਆਹ ਥਣ ਆ ਮਿੱਤਰੋ ਇਹਨੂੰ ਲੱਗਾ ਹੋਇਆ ਕਰਮ ਵਾਲੀ ਨੂੰ। ਦੁੱਧ ਕਿਉਂ ਨਾ ਦਊ, ਲੇਵਾ ਹੀ ਬਹੁਤ ਚੰਗਾ ਥੱਲੇ, ਲਿਬਾਸ ਹੀ ਪੂਰਾ ਲਈ ਫਿਰਦੀ ਹੈ ਹਨਾ ਬਾਈ। ਜਦੋਂ ਬਣੀ ਨਾ ਐਨ ਨਜ਼ਾਰਾ ਬਣੂਗੀ, ਤਿਆਰ ਹੋਊਗੀ ਇਹ ਮਿੱਤਰੋ।
ਬਹੁਤ ਚੰਗਾ।
ਨਹੀਂ ਠੀਕ ਹੈ ਵੀਰੇ,
ਉਹ ਤੇ ਓਵਰ
ਓਕੇ ਆ ਬਾਈ ਜਮਾਂ ਹੀ। ਤੇ ਬਾਈ ਆ 3 ਨੰਬਰ ਤੇ ਬਾਈ
ਇਹ ਬਈ 6.5 ਦੀ ਗੱਬ।
6.5 ਮਹੀਨਿਆਂ ਦੀ।
ਹਾਂ,
ਠੀਕ ਆ ਵੀਰੇ। ਦੁੱਧ ਬਾਈ
ਦੁੱਧ ਦਿੰਦੀ ਇਹ, ਦੁੱਧ 5 6 ਹੋਵੇ, 6 ਹੋਵੇ, 5 ਹੋਵੇ, 6 5 5 ਕਰਕੇ ਲੈਣਾ।
ਵੀ ਪੰਜ ਮੰਨ ਲਾ ਯਾਰ।
ਹਾਂ, ਕੱਟੀ ਦੇ ਮਿਲ ਦੋਨੇ ਰੰਗ ਕੇ, ਇਹਦੇ ਕੱਟੀ ਹੈ ਮਗਰ।
ਹਾਂ, ਦੋਵੇਂ ਟਾਈਮ ਹੀ ਮਿਲਦੀ। ਅੱਛਾ, ਕੱਟੀ ਵੀ ਇਹਦੇ ਮਗਰ। ਕਿਆ ਬਾਤ ਬਈ, ਮੈਂ ਨਹੀਂ ਵੱਡੀ ਬਹੁਤ ਆ ਯਾਰ ਬਾਈ, ਬੜੀ ਵੱਡੀ ਮੈਂ ਆ, ਕਿੱਥੋਂ ਲਿਆਇਆ ਚੰਦਰਿਆ ਹਨਾ?
ਬਹੁਤ ਡਬਲ ਆ। ਇੱਕੋ ਕਰਵਾਈਆਂ ਬਈ ਇਹ ਸਹੀ ਮੈਂ ਦੋਨੇ ਭੈਣਾਂ ਐ, ਇਹ ਭੈਣਾਂ ਇਹ ਦੋਨੇ।
ਇੱਕੋ ਇੱਕੋ ਕਰੋ ਜੀ। ਅੱਛਾ, ਇਹ ਦੋਵੇਂ ਉਹ ਝੋਟੀ ਤੇ ਆ ਝੋਟੀ। ਠੀਕ ਆ ਬਾਈ, ਓਕੇ, ਇੱਕੋ ਘਰ ਦੀਆਂ ਮਈਆਂ ਹੈ।
ਹਾਂ, ਇਹ
ਠੀਕ ਹੀ ਬਾਈ, ਠੀਕ ਆ। ਆਹ ਝੋਟੀ ਨੇ ਬਾਈ ਜਿਵੇਂ ਹੁਣ ਦੁੱਧ ਵੀ ਦੇਈ ਜਾਂਦੀ, ਕਿੰਨਾ ਦੁੱਧ ਦਿੱਤਾ ਹੋਊਗਾ ਦੱਸਿਆ ਮਾਲਕ ਨੇ?
ਉਹ 17 ਕਿਲੋ ਚ ਹੋਇਆ ਕਹਿੰਦੇ ਆਹ ਸੂਏ। ਇਹ ਤੋਂ ਪਹਿਲੇ ਸੂਏ ਕਹਿੰਦੇ 14 ਕਿਲੋ ਚ ਹੋਇਆ ਸੀਗਾ, 17 ਚ ਹੋਇਆ ਦੂਜੇ ਸੂਏ।
ਦਿੱਤਾ ਹੋਊਗਾ ਬਾਈ। ਝੋਟੀ ਬਾਈ ਸਾਰੀ ਤੇ ਵੱਡੀ ਬਾਲੀ ਜਾਂਦੀ ਆ, ਹੁਣ ਹੀ 5-6 ਕਿਲੋ ਤੇ ਜੇ 7ਵੇਂ ਮਹੀਨੇ 'ਚ ਬੜੀ ਫਿਰਦੀ ਆ, ਉੱਪਰੇ ਥਾਂ ਤੇ ਖੜੀ ਆ, ਫਿਰ ਵੀ ਇਹ ਵੀ ਵੇਖ ਤੋਰੀ ਬਾਈ ਮਾੜਾ ਜਿਹਾ, ਕੱਟੀ ਵੀ ਮਗਰ ਇਹਦੇ ਹੈ।
ਹੂੰ ਹੂੰ ਹੂੰ
ਕਿਆ ਬਾਤ ਹੈ, ਕੱਟੀ ਤੇ ਦੋਵੇਂ ਟਾਈਮ ਹੀ ਮਿਲਦੀ ਆ।
ਦੋਨੋਂ ਟਾਈਮ ਦੋਨੋਂ ਕੱਟੀ ਰੈਂਕ ਕੇ ਨਾਲੇ,
ਇਹ ਵੀ ਵੇਲਾ ਇਹਦੇ ਉੱਤੇ ਸੀਲ ਵਾਲਾ ਪੱਖ ਕਿਹੜਾ ਹੋ ਸਕਦਾ ਇਹਦਾ।
ਬਹੁਤ ਚੰਗੀ ਝੋਟੀ ਯਾਰ।
ਨਹੀਂ, ਮੈਨੂੰ ਬਹੁਤ ਸ਼ਾਨਦਾਰ ਝੋਟੀ ਲੱਗੀ ਆ ਬਾਈ।
ਫਿਰ ਥੱਲੋਂ ਥੱਲੋਂ ਸਾਰਾ ਪੱਧਰ ਆ ਪੂਰੀ ਐ। ਇੱਕ ਤਾਂ ਕਹਿਣ ਦੀ ਹੁੰਦਾ, ਅਗਲਾ ਕਹਿਣ ਨੂੰ ਕਹਿੰਦਾ ਹਲੇ ਸੱਜ ਨਹੀਂ, ਸੱਜਣਾ ਨਹੀਂ ਚੜਦੀਆਂ ਜਿਵੇਂ ਇਹ ਚੜਦੀ।
ਨਹੀਂ ਮੈਂ ਨਾ ਕਹਿਣਾ ਕੀ ਆ। ਕਿੰਨੇ ਦੀ ਬਾਈ? ਹਾਂ ਹਾਂ ਬਾਈ, ਕਿੰਨੇ ਦੀ ਬਾਈ?
ਇਹਦਾ 1.25 ਲੱਖ ਰੁਪਏ।
1.25 ਮੰਗਣ ਦਾ ਫਰਜ਼ ਹੈ ਯਾਰ, ਦੱਸ ਦੇ। ਕੱਟੀ ਵੀ ਆ, ਮੈਂ ਵੀ ਬਹੁਤ ਵੱਡੀ ਆ ਐਡੀ।
10,000 ਦੀ ਕੱਟੀ ਹਰੇ, 10-12 ਹਜ਼ਾਰ ਦੀ ਮਗਰ।
ਬਈ 90-95 ਹਜ਼ਾਰ ਨੂੰ ਤਾਂ ਇਹੋ ਜਿਹੀ ਮੈਂ ਫੰਡਰ ਹੋਵੇ ਦੁੱਧ ਦਿੰਦੀ ਹੋਵੇ ਮਿਲ ਜਾਂਦੀ ਆ।
ਸਰ ਬਈ ਇੱਕ ਹੋਰ ਆ, ਇਹ ਕੱਟੀਆਂ ਮੁੱਲ ਆਪਾਂ 10-15 ਕਹਿ ਦਿੰਨੇ ਆ, ਪਰ ਬਰੀਡ ਦੇ ਹਿਸਾਬ ਨਾਲ ਕੱਟੀ ਆ 10-15 ਨਹੀਂ ਮੁੱਲ।
ਹਾਂ ਨਹੀਂ ਮੁੱਲ, ਸਹੀ ਗੱਲ ਆ ਵੀ ਮੈਂ ਅੱਗੇ ਗੱਲ ਕਰਦਾ ਹੁਣਾ, ਜਾਤ ਪਾਤ ਦਾ ਮੁੱਲ ਆ ਬਾਈ।
ਆਪਣੇ ਬੰਦੇ ਊਂ ਆਮ ਕਹਿੰਦੇ, ਆਪਣੇ ਬੰਦੇ ਕਹਿੰਦੇ ਵੇਚਦੇ, ਬਰੀਡ ਦੇ ਹਿਸਾਬ ਨਾਲ ਕੱਟੀ ਦਾ ਮੁੱਲ ਨਹੀਂਗਾ।
ਕਹਿਰੀ ਕੱਟੀ ਆ, ਕਹਿਰੀ ਜੋ ਮੱਝ ਬੜੀ ਡਬਲ ਆ ਯਾਰ ਬਾਈ, ਮੈਨੂੰ ਬਹੁਤ।
ਮੱਝ ਬਹੁਤ ਚੰਗੀ ਆ। ਮੈਂ
ਕੱਦ ਕਿੰਨਾ ਹੋਊਗਾ ਆਪਣੇ ਵਿੱਚ ਤੇਰੇ ਦੀ ਯਾਰ?
ਆਹ ਵੇਖ ਲੈ ਯਾਰ ਸਰ ਬਈ, ਇੱਥੇ ਆਉਂਦੀ ਮੇਰੇ, ਮੇਰਾ 5'8 ਆ ਕੱਦ,
ਪੰਜ ਦਾ ਮਾਨਾ ਬਾਈ, ਕਿੱਥੇ ਤਿਆਰ ਹੋਣਾ ਝੋਟੀ ਨੇ ਯਾਰ, ਗੱਲਾਂ ਹੋਣਗੀਆਂ।
ਮੇਰੇ ਮੋਢੇ ਤੇ ਆਉਂਦੀ, ਮੇਰੇ ਮੋਢੇ ਤੇ ਆਉਂਦੀ ਆ।
ਮਾਨਤਨ ਕਰ ਦੇਂਗੇ ਸਵਾ ਚ ਬਾਈ?
ਕਰ ਦਾਂਗੇ।
ਕਿੰਨੇ ਦੀ ਦੇ ਦੇਂਗੇ, ਨਿਬੇੜ ਦੀ ਗੱਲ।
ਉਹ ਜੋ ਫੋਨ ਬੰਦੇ ਤੇ ਡਿਪੈਂਡ ਕਰਦਾ, ਜੇ ਕੋਈ ਚੰਗਾ ਬੰਦਾ ਸ਼ੌਕੀਨ ਆ ਸਾਂਭਣ ਵਾਲਾ ਦੇਵਾਂਗੇ ਉਹ।
ਠੀਕ ਆ ਬਾਈ, ਠੀਕ ਆ ਬਾਈ। ਤੇ ਆ ਬਾਈ ਸੱਜਰ ਮੈਂ,
ਸੱਜਰ ਮੈਂ ਬਈ ਅੱਜ ਹੋ ਗਿਆ ਇਹਨੂੰ 7-6 ਦਿਨਾਂ ਸੂਈ ਨੂੰ ਅੱਜ।
ਠੀਕ ਆ, ਕਿੰਨਾ ਦੁੱਧ ਆ ਬਾਈ ਇਸ ਟਾਈਮ?
ਇਹਦੇ ਥੱਲੇ ਹੈਗਾ 8-9 ਕਿਲੋ ਬੋਲਾ ਹੋਊਗਾ।
8-9 ਕਿਲੋ ਬੋਲਾ, ਕੱਟੀ ਠੀਕ ਆ ਮਗਰ ਬਾਈ।
ਹਾਂ, ਕੱਟੀ ਇਹਦੇ ਮਗਰ।
ਤੇ ਚਵਾਈ ਚੁਈ ਦੀ ਕਿਵੇਂ ਬਾਈ?
ਹਾਂ, ਚੁਆਈ ਤਾਂ ਬਾਹਲੀ ਚੰਗੀ ਇਹਦੀ, ਪੋਲੀ ਪਾਲੀ ਬਹੁਤ ਸਰ।
ਓਕੇ ਆ ਜਮਾ। ਕਿੰਨਾ ਦੁੱਧ ਦੇ ਦੂਗੀ? 10-11 ਕਿਲੋ ਦੁੱਧ ਦੇ ਦੂਗੀ।
ਇਹ ਦੁੱਧ 12-13 ਕਿਲੋ ਮੈਂ ਤਾਂ ਖੁੱਲਾ ਹੈ।
ਹੂੰ
7 ਮੰਥ ਹੋਇਆ ਨਹੀਂ ਸੂਈ, ਕੱਲ ਨੂੰ ਹੋਣਾ।
ਹੂੰ
ਅੱਜ ਛੇਵਾਂ ਵੀ ਨਹੀਂ ਹੋਇਆ ਪੂਰਾ, ਚੱਲਿਆ ਰਾਤ ਨੂੰ ਚੱਲਣਾ ਛੇਵਾਂ ਨੂੰ।
ਹਾਂ ਹਾਂ, ਅੱਧਾ ਅੱਧਾ ਤੇ ਨਹੀਂ ਆ ਹਜੇ। ਮੇਰਾ ਤੋਰੀ ਪਈ ਆਪਣੇ ਕੱਢੀ ਬਾਹਰ ਨੂੰ ਵੀਰੇ। ਝੋਟੀ ਚੰਗੀ ਬਹੁਤ ਆ ਯਾਰ ਹਨਾ, ਕਹਿਰੀ ਝੋਟੀ ਆ, ਬਰੀਕ ਚਮੜੀ ਦੀ ਜਮਾ।
ਹਾਂ, ਇਹਦਾ ਸਰ ਨਾ ਝੋਟੀ ਥੋੜਾ ਜਿਹਾ ਦਰੇਵਾਂ ਕਰ ਗਈ ਸੀਗੀ, ਉਧਰ ਸੂਪ ਹੀ ਮੁੜ ਕੇ।
ਹੂੰ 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 ਨਹੀਂ ਠੀਕ ਆ ਬਾਈ, ਵਾਕਈ ਝੋਟੀ ਦਾ ਟਿਕਾਣਾ ਟਿਕੂਣਾ ਬਹੁਤ ਹੈ।
ਇਹ ਬੁੜੀਆਂ ਦਾ ਮੋਹ ਬੜਾ ਕਰਦੀ ਆ, ਬੁੜੀਆਂ ਦਾ ਮੋਹ ਬੜਾ ਕਰਦੀ ਹੈ।
ਠੀਕ ਆ ਬਾਈ, ਹੁੰਦੇ ਆ ਕਈ ਕਈ ਜਾਨਵਰ।
ਆਹ ਕੱਟੀ ਬੈਠੀ
ਮੂੰਹ ਵਿਖਾ ਦਈਏ ਬਾਈ, ਦੇਖੋ ਦੇਖ ਬਾਈ।
ਆ ਜਾ ਪੁੱਤ,
ਕਿੰਨੇ ਦੀ ਪਈ ਅਮਨਦੀਪ ਬਾਈ?
ਆ ਜਾ, ਆ ਜਾ।
ਹੈ?
ਇਹਦਾ ਸਰਵੇ ਜੇ ਮੁੱਲ ਮੱਲ ਜਿੰਨਾ ਕਰਾਉਣਾ ਤਾਂ ਭਲੇ 10 ਕਰਾ ਲਾ, 15 ਕਰਾ ਲਾ, ਇਹ ਲੱਖ ਰੁਪਏ ਮਾਨਤਾਨ ਨਹੀਂ ਕਰਾਂਗੇ।
ਹਾਂ ਹਾਂ ਹਾਂ, ਲੱਖ ਚੋਂ ਮਾਨਤਾਨ ਕਰਾਂਗੇ। ਠੀਕ ਆ ਬਾਈ, ਸੱਜਰ ਝੋਟੀ ਆ ਯਾਰ, ਕੀ ਮਾੜੀ ਐ ਮੇਰੀ, ਹਰ ਚੀਜ਼ ਤੇ ਡਿਪੈਂਡ ਆ।
ਯਾਰ 80 80 75 ਤੋਕੜਾਂ ਵਿਕੀਆਂ ਨਹੀਂ ਯਾਰ।
ਵਿਕੀ ਜਾਂਦੀ ਆ ਬਾਈ, ਵਿਕੀ ਜਾਂਦੀ ਆ। ਇਹ ਸੱਜਰ ਆ ਬਾਈ, ਦੁੱਧ ਚੱਲ ਪਾਲਾ ਨਹੀਂ ਤਾਂ 11-12 ਕਿਲੋ ਵੀ ਦੇਈ ਕੇ ਟਿਕਾਣੇ ਤੀਰ ਲਾ ਜਾਣਾ ਇਹਨੇ ਚੱਲ।
ਹੈਂ ਬਈ, 13 ਕਿਲੋ ਦੇਊ ਝੋਟੀ ਨਾਲ ਦੇਵੇ ਲੱਗੇ ਆਪਾਂ ਬੈਠੇ ਹਾਂ ਯਾਰ।
ਹਾਂ, ਬਰੀਕ ਬਹੁਤ ਆ ਝੋਟੀ ਬਾਈ।
ਜੋ ਗੱਲ ਸੁਣ, 9 ਕਿਲੋ ਬੋਲਾ।
ਕੱਟੀ ਵਿਖਾ ਦੀ ਪੋਤੇ ਦੀ, ਕੱਟੀ ਇਹਦੇ ਮਗਰ ਬਹੁਤ ਚੰਗੀ ਆ। ਆਪਣੇ ਬਾਈ ਨੰਬਰ ਤਾਂ ਹੋਈ 9419।
9419 61461, 9419 61461।
ਇੱਕ ਵਾਰੀ ਹੋਰ ਬੋਲ ਦਿਓ। ਲਓ ਜੀ ਮਿੱਤਰੋ, ਸ਼ਹਿਰ ਕੋਟਕਪੂਰਾ ਵਾ, ਚੋਪੜਾ ਮੁਹੱਲਾ ਵਾ, ਅਮਨਦੀਪ ਬਾਈ ਦਾ ਨਾਮ।